ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius Study Hub ਚੈਨਲ ਦੇ ਉੱਪਰ। ਸੋ ਅੰਤਰਰਾਸ਼ਟਰੀ Punjabi olypiad ਦੇ ਸਿਲੇਬਸ ਨੂੰ ਕਵਰ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਛੇਵੀਂ ਤੋਂ ਅੱਠਵੀਂ ਦੇ ਵਿਦਿਆਰਥੀਆਂ ਦੇ ਲਈ ਅੱਜ ਆਪਾਂ ਅਗਲਾ ਪਾਰਟ ਲੈ ਕੇ ਆਏ ਹਾਂ। ਸੋ ਵਿਦਿਆਰਥੀਆਂ ਦੇ ਕਾਫੀ ਕਮੈਂਟ ਆ ਰਹੇ ਸੀ, ਸੋ ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ। ਕੁਛ ਕੁ ਅਸੀਂ ਰੁਝੇਵੇਂ ਕਰਕੇ ਬਿਜ਼ੀ ਸੀ, ਤਾਂ ਉਹਨਾਂ ਦੇ ਦੌਰਾਨ ਸਾਡੇ ਤੋਂ ਸਮਾਂ ਨਹੀਂ ਨਿਕਲਿਆ। ਸੋ ਹੁਣ ਇਸ ਵੀਕ ਅਸੀਂ ਕੋਸ਼ਿਸ਼ ਕਰਾਂਗੇ ਕਿ ਸਿਲੇਬਸ ਸਾਰਾ ਤੁਹਾਨੂੰ ਕੰਪਲੀਟ ਕਰ ਕਰਵਾ ਦਈਏ। ਸੋ ਜ਼ਿਆਦਾ ਸਮਾਂ ਆਪਾਂ ਨਾ ਲਈਏ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਗੁਰਮੁਖੀ ਲਿਪੀ ਤੇ ਪੰਜਾਬੀ ਭਾਸ਼ਾ, ਇਹਦੇ ਵਿੱਚੋਂ ਵੀ ਇੰਪੋਰਟੈਂਟ ਕੁਐਸਚਨ ਆ ਜਿਹੜੇ ਤੁਹਾਨੂੰ ਪੁੱਛੇ ਜਾਣਗੇ ਪੰਜਾਬੀ ਦੇ ਵਿੱਚ। ਸਾਰਿਆਂ ਨੂੰ ਸਾਨੂੰ ਪਤਾ ਹੈ ਕਿ ਭਾਸ਼ਾ ਜਿਹੜਾ ਅਹਿਮ ਰੋਲ ਨਿਭਾਉਂਦੀ ਹੈ ਸਾਡੇ ਜੀਵਨ ਦੇ ਵਿੱਚ, ਕਿਉਂਕਿ ਜੇ ਅਸੀਂ ਆਪਣੇ ਵਿਚਾਰਾਂ ਨੂੰ ਸਮਝਾਉਣਾ ਹੈ, ਦੱਸਣਾ, ਤਾਂ ਭਾਸ਼ਾ ਹੀ ਉਹਦੇ ਵਿੱਚ ਅਹਿਮ ਜਿਹੜੀ ਭੂਮਿਕਾ ਨਿਭਾਉਂਦੀ ਹੈ। ਭਾਵੇਂ ਅਸੀਂ ਗੱਲ ਨੂੰ ਸਮਝਾਉਣ ਲਈ ਇਸ਼ਾਰੇ, ਸ਼ੈਨਤਾ ਜਾਂ ਸਹਾਰਾ ਵੀ ਲੈ ਸਕਦੇ ਹਾਂ। ਸੋ ਹੁਣ ਆਪਾਂ ਗੱਲ ਕਰਾਂਗੇ ਇਹਦੇ ਵਿੱਚ ਜੋ ਕੁਐਸਚਨ ਬਣ ਸਕਦਾ ਹੈ ਕਿ ਭਾਸ਼ਾ ਕਿੰਨੇ ਤਰ੍ਹਾਂ ਦੀ ਹੁੰਦੀ ਆ। ਭਾਸ਼ਾ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਤਾਂ ਲਿਖਤੀ ਭਾਸ਼ਾ ਹੁੰਦੀ ਹੈ ਜਿਸ ਦੇ ਵਿੱਚ ਲਿਖ ਕੇ ਵਿਚਾਰ ਪ੍ਰਗਟ ਕੀਤੇ ਜਾਂਦੇ ਆ, ਤੇ ਇੱਕ ਮੌਖਿਕ ਭਾਸ਼ਾ ਹੁੰਦੀ ਆ ਜਿਸ ਵਿੱਚ ਅਸੀਂ ਬੋਲਚਾਲ ਦੇ ਨਾਲ ਵਿਚਾਰ ਪ੍ਰਗਟ ਕਰਦੇ ਹਾਂ। ਪੰਜਾਬੀ ਭਾਸ਼ਾ ਦੀ ਗੱਲ ਕਰੀਏ ਤਾਂ ਪੰਜਾਬੀ ਜਿਹੜੀ ਬਹੁਤ ਹੀ ਹਰਮਨ ਪਿਆਰੀ ਭਾਸ਼ਾ ਸਾਡੀ, ਪੂਰੇ ਸੰਸਾਰ ਦੇ ਵਿੱਚ ਲਗਭਗ ਚਾਰ ਹਜ਼ਾਰ ਭਾਸ਼ਾਵਾਂ ਬੋਲੀਆਂ ਜਾਂਦੀਆਂ। ਇਹ ਵੀ ਇੱਕ ਕੁਐਸਚਨ ਬਣ ਸਕਦਾ ਹੈ ਕਿ ਵੱਖ-ਵੱਖ ਇਲਾਕਿਆਂ ਵਿੱਚ ਕਿੰਨੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ। ਤਾਂ ਪੂਰੇ ਸੰਸਾਰ ਵਿੱਚ ਗੱਲ ਕਰੀਏ ਤਾਂ ਲਗਭਗ ਚਾਰ ਹਜ਼ਾਰ ਭਾਸ਼ਾਵਾਂ ਬੋਲੀਆਂ ਜਾਂਦੀਆਂ, ਜਿਨ੍ਹਾਂ ਵਿੱਚ ਪੰਜਾਬੀ ਇੱਕ ਬਹੁਤ ਹੀ ਇੰਪੋਰਟੈਂਟ ਭਾਸ਼ਾ ਹੈ। ਪੰਜਾਬੀ ਵਿੱਚ ਅੱਗੇ ਰਾਜੇ ਤੁਹਾਨੂੰ ਕੁਐਸਚਨ ਬਣ ਸਕਦਾ ਕਿ ਸਾਡੀਆਂ ਕਿੰਨੀਆਂ ਉਪਬੋਲੀਆਂ, ਜਿਵੇਂ ਤੁਸੀਂ ਇਹਦੇ ਵਿੱਚ ਲਿਖੋਗੇ ਮਾਝੀ, ਮਲਵਈ, ਦੁਆਬੀ, ਪੁਆਧੀ ਤੇ ਪੋਠੋਹਾਰੀ। ਉਸ ਤੋਂ ਬਾਅਦ ਇੱਕ ਕੁਐਸਚਨ ਤੁਹਾਡਾ ਬਣ ਰਿਹਾ ਕਿ ਸਾਡੇ ਭਾਰਤ ਦੇ ਸੰਵਿਧਾਨ ਅਨੁਸਾਰ ਕੁਛ ਕੁ ਭਾਸ਼ਾਵਾਂ ਨੂੰ ਪ੍ਰਵਾਨ ਕੀਤਾ ਗਿਆ, ਜਿਵੇਂ ਉਹਦੇ ਵਿੱਚ ਇੱਕ ਪੰਜਾਬੀ ਭਾਸ਼ਾ ਵੀ ਹੈ, ਤਾਂ ਕਿੰਨੀਆਂ ਭਾਸ਼ਾਵਾਂ ਨੂੰ ਜਿਹੜੀਆਂ ਸੰਵਿਧਾਨ ਅਨੁਸਾਰ ਪ੍ਰਮਾਣਿਤ ਕੀਤਾ ਗਿਆ? ਤਾਂ ਬਾਈ ਭਾਸ਼ਾਵਾਂ ਹੈ। ਉਵੇਂ ਪੰਜਾਬੀ ਵਿੱਚ ਜੇ ਪੰਜਾਬ ਦੇ ਵਿੱਚ ਅਸੀਂ ਨੌਕਰੀ ਲੈਣੀ ਹੈ ਤਾਂ ਸਾਡੀ ਦਸਵੀਂ ਦੇ ਵਿੱਚੋਂ ਪੰਜਾਬੀ ਪਾਸ ਹੋਣੀ ਬਹੁਤ ਜ਼ਰੂਰੀ ਹੈ, ਚਾਹੇ ਅਸੀਂ ਕਿਸੇ ਵੀ ਰਾਜ ਦੇ ਹਾਂ। ਜੇ ਅਸੀਂ ਪੰਜਾਬ ਦੇ ਹਾਂ ਸਾਡੇ ਲਈ ਤਾਂ ਜ਼ਰੂਰੀ ਹੀ ਜ਼ਰੂਰੀ ਆ। ਜੇ ਕੋਈ ਹੋਰ ਵੀ ਰਾਜ ਦਾ ਵਿਅਕਤੀ ਇੱਥੇ ਜੋਬ ਕਰਨਾ ਚਾਹੁੰਦਾ ਤਾਂ ਦਸਵੀਂ ਦੇ ਵਿੱਚ ਉਹਨੂੰ ਭਾਸ਼ਾ ਪੰਜਾਬੀ ਕਲੀਅਰ ਕਰਨੀ ਪਊਗੀ। ਹੁਣ ਆਪਾਂ ਗੱਲ ਕਰਾਂਗੇ ਕਿ ਪੰਜਾਬੀ ਭਾਸ਼ਾ ਦਾ ਜਨਮ ਤੇ ਵਿਕਾਸ ਕਦੋਂ ਹੁੰਦਾ ਹੈ। ਪੰਜਾਬੀ ਭਾਸ਼ਾ ਦਾ ਜਿਹੜਾ ਮੁੱਢ ਹੈ ਚਾਰ ਹਜ਼ਾਰ ਸਾਲ ਪਹਿਲਾਂ ਆਰੀਆ ਲੋਕਾਂ ਦੀ ਵੈਦਿਕ ਭਾਸ਼ਾ ਤੋਂ ਮੰਨਿਆ ਜਾਂਦਾ ਹੈ। ਇਹ ਕੁਐਸਚਨ ਤੁਸੀਂ ਨੋਟ ਕਰ ਲਓ। ਇਸ ਤੋਂ ਬਾਅਦ ਜੇ ਤੁਹਾਨੂੰ ਪੁੱਛਿਆ ਜਾਂਦਾ ਕਿ ਹੌਲੀ ਹੌਲੀ ਜਿਵੇਂ ਇਹਦਾ ਵਿਕਾਸ ਕਿਵੇਂ ਹੋਇਆ, ਤਾਂ ਇਹਦਾ ਜਿਹੜਾ ਵਿਕਾਸ ਹੋਇਆ ਸੰਸਕ੍ਰਿਤ ਤੋਂ, ਫਿਰ ਅਪਭ੍ਰੰਸ਼। ਅਪਭ੍ਰੰਸ਼ ਹੁੰਦਾ ਇੱਕ ਵਿਗੜਿਆ ਹੋਇਆ ਰੂਪ, ਜਦੋਂ ਭਾਸ਼ਾ ਨੂੰ ਵੱਖਰੇ ਵੱਖਰੀਆਂ ਭਾਸ਼ਾਵਾਂ ਦੇ ਵਿੱਚੋਂ ਸੋਧਿਆ ਗਿਆ। ਤਾਂ ਉਦੋਂ ਬਾਅਦ ਜਿਵੇਂ ਗਿਆਰ੍ਹਵੀਂ ਸਦੀ ਦੇ ਵਿੱਚ ਨਾਥ ਜੋਗੀ ਆਏ, ਤਾਂ ਤੇਰ੍ਹਵੀਂ ਸਦੀ ਵਿੱਚ ਬਾਬਾ ਫਰੀਦ ਜੀ ਦੀਆਂ ਰਚਨਾਵਾਂ ਨੇ ਕੁਛ ਰੂਪ ਲਿਆ। ਮਤਲਬ ਕਿ ਪੰਜਾਬੀ ਭਾਸ਼ਾ ਸਾਨੂੰ ਇੰਨੀ ਸੌਖੀ ਨਹੀਂ ਮਿਲੀ। ਪਹਿਲਾਂ ਇਹ ਚਾਰ ਹਜ਼ਾਰ ਸਾਲ ਪਹਿਲਾਂ ਜਿਹੜੀ ਆਰੀਆ ਲੋਕਾਂ ਦੀ ਵੈਦਿਕ ਭਾਸ਼ਾ ਸੀ, ਉਹਦੇ ਵਿੱਚੋਂ ਡਿਵੈਲਪ ਹੋਈ ਹੈ, ਫਿਰ ਸੰਸਕ੍ਰਿਤ, ਫਿਰ ਵੱਖਰੀਆਂ ਵੱਖਰੀਆਂ ਅਪਭ੍ਰੰਸ਼, ਵੱਖਰੀਆਂ ਵੱਖਰੀਆਂ ਭਾਸ਼ਾਵਾਂ ਦੇ ਵਿੱਚੋਂ ਨਿਕਲਦੀ ਹੋਈ ਸਾਨੂੰ ਇਹ ਸੂਫੀ ਕਾਵਿ, ਗੁਰਮਤਿ ਕਾਵਿ, ਬੀਰ ਕਾਵਿ, ਤਾਂ ਉਹ ਇਸ ਤਰ੍ਹਾਂ ਨਾਲ ਸਾਡਾ ਜਿਹੜਾ ਸਾਹਿਤ ਜਿਹੜਾ ਰਚਿਆ ਗਿਆ, ਸਾਨੂੰ ਇੰਨੀ ਸੌਖੀ ਨਹੀਂ ਮਿਲੀ। ਫਿਰ ਇਹ ਗੁਰੂ ਅੰਗਦ ਦੇਵ ਜੀ ਦੁਆਰਾ ਜਿਹੜੀ ਗੁਰਮੁਖੀ ਦੇ ਅੱਖਰ ਆ ਜਿਹੜੇ ਸੋਧੇ ਗਏ ਆ। ਤੁਸੀਂ ਪੈਂਤੀ ਸਾਰੇ ਬੱਚੇ ਜਾਣਦੇ ਹੀ ਹੋ, ਆਪਣੀ ਪੰਜਾਬੀ ਦੀ ਵਰਣਮਾਲਾ ਦੇ ਵਿੱਚ ਬਿਆਲੀ ਅੱਖਰ ਨੇ ਅਤੇ ਪੈਂਤੀ ਆਪਣੇ ਦੂਸਰੇ ਨੇ, ਛੇ ਦੂਸਰੇ ਆ। ਇਸ ਤੋਂ ਬਾਅਦ ਪੰਜਾਬੀ ਭਾਸ਼ਾ ਦਾ ਖੇਤਰ ਹੈ ਜਿਹੜਾ ਇਹ ਤੁਹਾਨੂੰ ਪੁੱਛਿਆ ਜਾ ਸਕਦਾ ਹੈ, ਜਿਸ ਦੇ ਵਿੱਚ ਤੇਰ੍ਹਾਂ ਚੌਦਾਂ ਕਰੋੜ ਦੇ ਕਰੀਬ ਜਿਹੜੀ ਗਿਣਤੀ ਆ ਸਾਡੀ ਪੰਜਾਬੀ ਬੋਲਣ ਵਾਲਿਆਂ ਦੀ ਸੰਸਾਰ ਦੇ ਵਿੱਚ, ਅਤੇ ਪਾਕਿਸਤਾਨ ਦੇ ਵਿੱਚ ਚੁਰਾਸੀ ਪਰਸੈਂਟ ਲੋਕ ਆ ਜਿਹੜੇ ਪੰਜਾਬੀ ਭਾਸ਼ਾ ਨੂੰ ਬੋਲਦੇ ਆ। ਅਤੇ ਜਿਹੜੇ ਵੱਖ-ਵੱਖ ਲੋਕ ਜਿਵੇਂ ਆਪਣੇ ਵੱਖਰੇ ਵੱਖਰੇ ਦੇਸ਼ਾਂ ਜਿਵੇਂ ਕੈਨੇਡਾ, ਅਮਰੀਕਾ, ਇੰਗਲੈਂਡ, ਜਰਮਨੀ, ਇਹਨਾਂ ਦੇ ਵਿੱਚ ਵੀ ਜਿਹੜੇ ਲੋਕ ਬੋਲਦੇ ਆ ਉਹ ਪੰਜਾਬੀ ਬੋਲਦੇ ਆ। ਆਹ ਹੁਣ ਜਿਹੜੀ ਤੁਹਾਨੂੰ ਬਣਤਰ ਹੈ ਇਹ ਬਹੁਤ ਇੰਪੋਰਟੈਂਟ ਹੈ, ਇੱਥੋਂ ਬਹੁਤ ਕੁਐਸਚਨ ਬਣਨਗੇ। ਦੇਖੋ, ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਕੀ ਹੈ? ਧੁਨੀ ਹੈ। ਇੱਥੋਂ ਇੱਕ ਕੁਐਸਚਨ ਬਣ ਗਿਆ। ਸਭ ਤੋਂ ਵੱਡੀ ਇਕਾਈ ਕੀ ਹੈ? ਵਾਕ ਹੈ। ਅਤੇ ਧੁਨੀਆਂ ਦੇ ਸੁਮੇਲ ਦੇ ਨਾਲ ਕੀ ਬਣਦੇ ਆ? ਅੱਖਰ ਬਣਦੇ ਆ। ਅੱਖਰਾਂ ਤੋਂ ਕੀ ਬਣਦੇ ਆ? ਸ਼ਬਦ ਬਣਦੇ ਆ। ਸ਼ਬਦਾਂ ਤੋਂ ਵਾਕੰਸ਼ ਬਣਦੇ ਆ। ਵਾਕੰਸ਼ਾਂ ਤੋਂ ਉਪਵਾਕ ਅਤੇ ਉਪਵਾਕ ਤੋਂ ਕੀ ਬਣਦੇ ਆ? ਵਾਕ ਬਣਦੇ ਆ। ਇਸ ਤਰ੍ਹਾਂ ਸਾਡੀ ਜਿਹੜੀ ਪੂਰੀ ਜਿਹੜੀ ਭਾਸ਼ਾ ਸੰਚਾਰ ਦੇ ਲਈ ਸਮਰੱਥ ਬਣਦੀ ਆ। ਹੁਣ ਦੇਖੋ, ਧੁਨੀਆਂ ਨੂੰ ਅੱਗੇ ਅਸੀਂ ਦੋ ਭਾਗਾਂ ਦੇ ਵਿੱਚ ਵੰਡਦੇ ਹਾਂ। ਸਵਰ ਧੁਨੀਆਂ ਦੀ ਗਿਣਤੀ ਕਿੰਨੀ ਹੈ? ਦਸ ਹੈ। ਇਕੱਲੇ ਸਵਰ ਵਾਕ ਤੁਹਾਨੂੰ ਬੇਟਾ ਜੇ ਪੁੱਛੇ ਜਾਂਦੇ ਆ ਤਾਂ ਤੁਸੀਂ ਤਿੰਨ ਲਿਖੋਗੇ, ਊੜਾ, ਆੜਾ, ਈੜੀ। ਸਵਰ ਵਾਹਕ ਪੁੱਛਿਆ ਜਾਂਦਾ ਹੈ। ਜੇ ਤੁਹਾਨੂੰ ਸਵਰ ਧੁਨੀਆਂ ਪੁੱਛੀਆਂ ਜਾਂਦੀਆਂ ਤਾਂ ਤੁਸੀਂ ਦਸ ਲਿਖੋਗੇ, ਜਿਹੜੀਆਂ ਇਹਦੇ ਵਿੱਚ ਮੈਂਸ਼ਨ ਕੀਤੀਆਂ ਗਈਆਂ। ਆੜਾ ਆੜੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਈੜੀ ਨੂੰ ਵਿਹਾਰੀ, ਊੜੇ ਔਂਕੜ, ਇਹ ਸਾਰਾ ਤੁਸੀਂ ਯਾਦ ਰੱਖ ਲਓ। ਵਿਅੰਜਨ ਧੁਨੀਆਂ ਅਠੱਤੀ ਨੇ। ਊੜਾ, ਆੜਾ, ਈੜੀ ਕੀ ਹੈ? ਸਵਰਵਾਹਕ ਹੈ। ਸੱਸੇ ਤੋਂ ਲੈ ਕੇ ਜਿਹੜੇ ਬਾਕੀ ਅੱਖਰ ਕੀ ਹੈ? ਅਠੱਤੀ ਵਿਅੰਜਨ ਧੁਨੀਆਂ ਨੇ। ਯਈਆ ਤੇ ਵਾਵਾ ਅਰਧ ਸਵਰ ਧੁਨੀ, ਮਤਲਬ ਕਿ ਇਹ ਸਵਰ ਵੀ ਹੈ ਤੇ ਵਿਅੰਜਨ ਵੀ ਹੈ। ਇਹ ਵੀ ਕੁਐਸਚਨ ਤੁਹਾਨੂੰ ਪੁੱਛਿਆ ਜਾ ਸਕਦਾ ਕਿ ਅਰਧ ਸਵਰ ਕਿਹੜੇ ਨੇ। ਅਰਧ ਮਤਲਬ ਕਿ ਵਿਅੰਜਨ ਵੀ ਨੇ ਤੇ ਅੱਧੇ ਸਵਰ ਵੀ ਨੇ, ਯਈਆ ਤੇ ਵਾਵਾ। ਨਾਸਕੀ ਧੁਨੀਆਂ ਆਪਣੀਆਂ ਪੰਜ ਹੈ, ਇਹ ਨੋਟ ਕਰ ਲਓ। ਸਵਰਵਾਹਕ ਤੁਹਾਨੂੰ ਮੈਂ ਦੱਸ ਹੀ ਦਿੱਤਾ। ਸਵਰਵਾਹਕ ਤਿੰਨ ਹੈ, ਉਸ ਤੋਂ ਮਿਲ ਕੇ ਜਦੋਂ ਉਹਨਾਂ ਨਾਲ ਲਗਾ ਮਾਤਰਾ ਲੱਗ ਜਾਂਦੀਆਂ ਤਾਂ ਸਵਰ ਧੁਨੀਆਂ ਬਣ ਜਾਂਦੀਆਂ ਦਸ। ਆਪਣੀ ਭਾਸ਼ਾ ਨੂੰ ਜਿਹੜੀ ਬੋਲਣ ਦੇ ਲਈ ਜਿਹੜੀ ਲਿਪੀ ਵਰਤੀ ਜਾਂਦੀ ਹੈ ਉਹ ਗੁਰਮੁਖੀ ਲਿਪੀ ਆ।
ਹੁਣ ਗੁਰਮੁਖੀ ਲਿਪੀ ਦੇ ਵਿੱਚ ਤੁਹਾਨੂੰ ਮੈਂ ਦੱਸ ਹੀ ਦਿੱਤਾ ਹੈ, ਪੈਂਤੀ ਅੱਖਰ ਨੇ, ਇਹਨੂੰ ਪੈਂਤੀ ਵੀ ਕਿਹਾ ਜਾਂਦਾ ਹੈ। ਤੇ ਮੇਰੇ ਤੋਂ ਬੇਟਾ ਬਿਆਲੀ ਬੋਲਿਆ ਗਿਆ ਸੀ, ਸੌਰੀ। ਤੇ ਆਪਣੀ ਜਿਹੜੀ ਪੂਰੀ ਵਰਣਮਾਲਾ ਹੈ ਉਹ ਇਕਿਆਲੀ ਆ, ਤੇ ਪੈਂਤੀ ਉਹਦੇ ਵਿੱਚ ਕੀ ਹੈ? ਗੁਰਮੁਖੀ ਲਿਪੀ ਹੈ। ਇਹ ਸਾਰਾ ਦੇਖੋ ਤੁਸੀਂ ਬਣਤਰ, ਊੜੇ ਤੋਂ ਡਾੜੇ ਤੱਕ ਗੁਰਮੁਖੀ ਦੇ ਅੱਖਰ ਨੇ, ਪੈਂਤੀ ਬਣਦੇ ਆ। ਜਿਹੜੇ ਥੱਲੇ ਫਾਰਸੀ ਦੇ ਵਿੱਚ ਆਪਣੇ ਆ ਕੇ ਐਡ ਹੋਏ ਆ, ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਇਹ ਆਪਣੇ ਅਲੱਗ ਤੋਂ ਨੇ, ਇਹ ਫਾਰਸੀ ਭਾਸ਼ਾ ਚੋਂ ਲਏ ਗਏ ਆ। ਇਹ ਆਪਣੀਆਂ ਲਗਾ ਮਾਤਰਾਵਾਂ ਆ ਗਈਆਂ। ਮੁਕਤੇ ਤੋਂ ਬਿਨਾਂ ਇਹ ਨੌ ਆ, ਵੈਸੇ ਇਹਨਾਂ ਦੀ ਗਿਣਤੀ ਦਸ ਹੈ। ਮੁਕਤਾ ਜਿਹੜਾ ਜਿਹਦੀ ਕੋਈ ਮਾਤਰਾ ਨਹੀਂ, ਮਤਲਬ ਆਵਾਜ਼ ਹੀ ਹੁੰਦੀ ਹੈ, ਜਿਵੇਂ ਆੜੇ ਕੰਨਾ, ਕਈ ਬੱਚੇ ਵੀ ਪੁੱਛ ਸਕਦੇ ਆ। ਲਗਾ ਅੱਖਰ ਬੇਟਾ ਆਪਣੇ ਤਿੰਨ ਨੇ, ਬਿੰਦੀ, ਟਿੱਪੀ ਤੇ ਅੱਧਕ ਲਗਾ ਅੱਖਰ। ਅੰਕ ਇਹ ਦਸ ਅੰਕ ਜਿਹੜੇ ਆਪਣੇ ਆਪਾਂ ਵਰਤਦੇ ਹਾਂ। ਵਿਸ਼ਰਾਮ ਚਿੰਨ੍ਹ ਅੱਗੇ ਆ ਗਏ। ਡੰਡੀ ਨੂੰ ਵਿਸ਼ਰਾਮ ਚਿੰਨ੍ਹ ਥੋੜ੍ਹਾ ਜਿਹਾ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਕਿ ਜਿਵੇਂ ਆਪਾਂ ਕਿਸੇ ਗੱਲ ਕਰਨ ਦੇ ਵਿੱਚ ਉਚਾਰਨ 'ਚ ਆਪਾਂ ਠਹਿਰਾਵ ਜਾਂ ਆਪਣਾ ਉਤਾਰ ਚੜ੍ਹਾਅ ਹੁੰਦਾ, ਉਹਨੂੰ ਆਪਾਂ ਵਿਸ਼ਰਾਮ ਚਿੰਨ੍ਹ ਬੋਲਦੇ ਹਾਂ। ਜਿਵੇਂ ਆਪਾਂ ਡੰਡੀ ਦੀ ਵਰਤੋਂ ਕਰਦੇ ਹਾਂ, ਡੰਡੀ ਆਪਾਂ ਉਦੋਂ ਲਾਉਂਦੇ ਜਦੋਂ ਆਪਾਂ ਪੂਰਨ ਠਹਿਰਾਵ ਕਰਨਾ ਹੋਵੇ, ਜਦੋਂ ਆਪਾਂ ਗੱਲ ਆਪਾਂ ਪੂਰੀ ਕਰ ਦਿੰਦੇ ਹਾਂ। ਕੌਮਾ, ਇਹਨੂੰ ਅਲਪ ਠਹਿਰਾਵ ਕਿਹਾ ਜਾਂਦਾ ਕਿ ਅਸੀਂ ਗੱਲ ਕਰਕੇ ਥੋੜ੍ਹਾ ਰੁਕ ਜਾਂਦੇ ਹਾਂ, ਮਤਲਬ ਕਿ ਸਾਡਾ ਹਜੇ ਅੱਗੇ ਗੱਲ ਪਈ ਆ। ਬਿੰਦੀ ਕੌਮਾ ਜਿਹੜਾ ਹੈਗਾ ਪੂਰਨ ਤੋਂ ਘੱਟ ਤੇ ਅਲਪ ਠਹਿਰਾਅ ਤੋਂ ਵੱਧ ਲਈ, ਮਤਲਬ ਕਿ ਸਾਡਾ ਗੱਲ ਜੋ ਵੀ ਅਸੀਂ ਗੱਲ ਕਰ ਰਹੇ ਹਾਂ ਉਹਦੇ ਵਿੱਚ ਥੋੜ੍ਹਾ ਜਿਹਾ ਘੱਟ ਠਹਿਰਾਵ ਲਈ। ਪ੍ਰਸ਼ਨ ਚਿੰਨ੍ਹ ਜਦੋਂ ਅਸੀਂ ਕੋਈ ਪ੍ਰਸ਼ਨ ਪੁੱਛਦੇ ਹਾਂ ਉੱਥੇ ਅਸੀਂ ਵਰਤਦੇ ਹਾਂ। ਵਿਸਮਿਕ ਚਿੰਨ੍ਹ ਜਿਵੇਂ ਸਾਨੂੰ ਕੋਈ ਖੁਸ਼ੀ ਹੁੰਦੀ ਹੈ, ਗਮੀ ਹੈ, ਡਰ ਹੈ, ਹੈਰਾਨੀ, ਉਹ ਹਾਵ ਭਾਵ ਜਦੋਂ ਹੁੰਦੇ ਆ ਤਾਂ ਉਦੋਂ ਪੈਦਾ ਹੁੰਦੇ ਆ, ਤਾਂ ਵਿਸਮਿਕ ਚਿੰਨ੍ਹ ਇਹ ਵਰਤਦੇ ਹਾਂ। ਪੁੱਠੇ ਕੌਮੇ ਹੁੰਦੇ ਆ ਕਿ ਅਸੀਂ ਕਿਸੇ ਦੀ ਜਦੋਂ ਗੱਲ ਨੂੰ ਕਹਿਣਾ ਤਾਂ ਅਸੀਂ ਉਹਨੂੰ ਉਹਦੇ ਵਿੱਚ ਕੋਈ ਵੀ ਐਡ ਨਹੀਂ ਕਰਨਾ, ਉਹਦੀ ਉਵੇਂ ਹੀ ਗੱਲ ਨੂੰ ਜਦੋਂ ਬਿਆਨ ਕਰਦੇ ਹਾਂ ਤਾਂ ਉਹ ਪੁੱਠੇ ਕੌਮਿਆਂ ਦੇ ਵਿੱਚ ਉਹਨੂੰ ਐਡ ਕਰ ਦਿੰਦੇ ਹਾਂ। ਜੋੜਨੀ ਹੁੰਦੀ ਹੈ ਜਦੋਂ ਅਸੀਂ ਕਿਸੇ ਸ਼ਬਦਾਂ ਦੇ ਜੋੜ ਨੂੰ ਲਿਖਤੀ ਰੂਪ ਲਈ ਅੰਕਿਤ ਕਰਦੇ ਹਾਂ। ਬੇਟਾ ਇਹ ਅੱਗੇ ਤੁਹਾਡੇ ਕੁਐਸਚਨ ਆ ਗਏ ਨੇ। ਇਹ ਤੁਸੀਂ ਹੁਣ ਜੋ ਵੀ ਤੁਹਾਨੂੰ ਮੈਂ ਸਮਝਾਇਆ, ਤੁਹਾਨੂੰ ਦੱਸਿਆ ਵੀ ਭਾਸ਼ਾ ਕਿੰਨੇ ਤਰ੍ਹਾਂ ਦੀ ਹੁੰਦੀ ਹੈ, ਸੰਵਿਧਾਨ ਵਿੱਚ ਕਿੰਨੀਆਂ ਭਾਸ਼ਾਵਾਂ ਨੇ, ਇਹ ਸਾਰੇ ਕੁਐਸਚਨ ਤੁਸੀਂ ਹੱਲ ਕਰਨੇ ਆ। ਸਰਕਾਰੀ ਨੌਕਰੀਆਂ ਲਈ ਦਸਵੀਂ ਤੱਕ ਕਿਹੜਾ ਵਿਸ਼ਾ ਪਾਸ ਹੋਣਾ ਚਾਹੀਦਾ ਹੈ, ਇਹ ਸਾਰੇ ਤੁਹਾਨੂੰ ਮੈਂ ਕਰਵਾਤੇ ਆ। ਹੁਣ ਦੇਖੋ ਇਹਨੂੰ, ਹੁਣ ਤੁਸੀਂ ਸਾਰੇ ਮੈਨੂੰ ਕਮੈਂਟ ਦੇ ਵਿੱਚ ਆਨਸਰ ਦੇਣੇ ਆ। ਸੋ ਨੈਕਸਟ ਪਾਰਟ ਆਪਾਂ ਅਗਲੀ ਵੀਡੀਓ ਵਿੱਚ ਕਰਾਂਗੇ ਪੰਜਾਬੀ ਜੀਵਨ ਜਾਂਚ। ਕੋਸ਼ਿਸ਼ ਹੈ ਇਸ ਵੀਕ ਤੁਹਾਡਾ ਸਿਲੇਬਸ ਅਸੀਂ ਜ਼ਰੂਰ ਕੰਪਲੀਟ ਕਰਾ ਦਈਏ। ਤੁਸੀਂ ਆਪਣੇ ਸਾਥੀਆਂ ਦੇ ਨਾਲ ਇਸ ਚੈਨਲ ਨੂੰ ਜ਼ਰੂਰ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਲਓ। ਧੰਨਵਾਦ ਜੀ।